ਜੇ ਉਹਨੂੰ ਪਤਾ ਹੈ ਕਿ ਇਹ ਚੀਜ਼ ਪਾਰਟੀ ਨੂੰ ਵੀਕ ਕਰ ਰਹੀ ਹੈ, ਤੇ ਫਿਰ ਉਹ ਜਾਣਬੁੱਝ ਕੇ ਵੀਕ ਕਿਉਂ ਹੋਣ ਦਊਗਾ? ਕਿਉਂ ਨਹੀਂ ਉਹ ਦਿੱਲੀ ਵਾਲਿਆਂ ਦੇ ਕੋਲ, ਹਾਈ ਕਮਾਨ ਦੇ ਕੋਲ ਜਾ ਕੇ ਕਿਉਂ ਨਹੀਂ ਕਹੂਗਾ ਉਹ ਕਿ ਬਈ ਇਹ ਚੀਜ਼ ਹੈ, ਸਤਾਈ ਦੇ ਵਿੱਚ ਵੱਡਾ ਨੁਕਸਾਨ ਹੋ ਜਾਣਾ, ਫਿਰ ਮੈਨੂੰ ਨਾ ਕਿਹੋ ਤੁਸੀਂ?
ਤੁਹਾਨੂੰ ਤੁਹਾਨੂੰ ਲੱਗਦਾ ਕਿ ਭਗਵੰਤ ਮਾਨ ਦੀ ਦਿੱਲੀ ਵਾਲੇ ਸੁਣਦੇ ਹੋਣਗੇ?
ਹੂੰ ਪਰ ਕਹਿ ਤਾਂ ਸਕਦੇ ਨੇ ਨਾ ਜੇ ਪਾਰਟੀ ਖਰਾਬ ਹੋ ਰਹੀ ਹੈ।
ਨਹੀਂ, ਕਹਿ ਕੇ ਕੀ ਹੋਊਗਾ?
ਹੂੰ
ਭਗਵੰਤ ਮਾਨ ਤਾਂ ਪੈਰਾਂ 'ਚ ਲੰਬਾ ਪਿਆ ਹੈ ਵੀ ਆਹ ਮੋਹਰ ਪਈ ਆ, ਆਹ ਪੈਨ ਪਿਆ, ਜੋ ਮਰਜ਼ੀ ਕਰੀ ਜਾਓ, ਮੈਨੂੰ ਮੁੱਖ ਮੰਤਰੀ ਨਜ਼ਾਰੇ ਲੈਣ ਦਿਓ।
ਹੂੰ ਹੂੰ
ਸਾਰੇ ਮੁੱਖ ਮੰਤਰੀ ਦੇ ਫੈਸਲੇ ਤਾਂ ਚੀਫ ਸੈਕਟਰੀ ਤੱਕ ਜੋ ਜੇ ਦਿੱਲੀ ਸਿਲੈਕਟ ਕਰ ਰਹੀ ਆ, ਜੇ ਮੀਡੀਆ ਐਡਵਾਈਜ਼ਰ ਤੱਕ ਦਿੱਲੀ ਸਿਲੈਕਟ ਕਰ ਰਹੀ ਆ, ਜੇ ਫਾਈਨਾਂਸ ਐਡਵਾਈਜ਼ਰ ਤੱਕ ਦਿੱਲੀ ਸਿਲੈਕਟ ਕਰ ਰਹੀ ਆ, ਜੇ ਆਈਏਐਸ ਪੰਜਾਬ ਦੀਆਂ ਵੱਡੀਆਂ ਵੱਡੀਆਂ ਜਿਹੜੀਆਂ ਅਫਸਰ ਸਾਹਿਬਾਨਾਂ ਦੀਆਂ ਮੀਟਿੰਗਾਂ ਦਿੱਲੀ ਲੈ ਰਹੀ ਆ, ਤਬਾਦਲੇ ਦਿੱਲੀ ਕਰ ਰਹੀ ਆ, ਤਾਂ ਭਗਵੰਤ ਮਾਨ ਦੇ ਪੱਲੇ ਕੀ ਆ ਬਈ?
ਹੂੰ ਹੂੰ ਜੀ ਹੂੰ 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 ਹੂੰ
ਭਗਵੰਤ ਮਾਨ ਦੇ ਪੱਲੇ ਹੈ ਕੀ ਆ?
ਹੂੰ
ਭਗਵੰਤ ਮਾਨ ਦੇ ਪੱਲਾ ਤਾਂ ਗੱਲਾਂ ਦਾ ਕੜਾਹ ਏ। ਪਰ ਮਾਤਾ ਜੀ ਤਾਂ ਪੂਰੇ ਮਤਲਬ ਬਣੇ ਫਿਰਦੇ ਨੇ ਮਹਾਰਾਣੀ, ਉਹ ਤਾਂ ਮਤਲਬ ਪੂਰਾ ਕਾਫਲਾ ਲੈ ਕੇ ਹੁਣ ਐ ਜਾਂਦੇ ਨੇ ਦਸ ਦਸ ਗੱਡੀਆਂ ਦਾ ਕਿ ਜਿਵੇਂ ਮਤਲਬ ਉਹਨਾਂ ਉਹਨਾਂ ਕੋਲ ਕੀ ਰਾਈਟ ਹੈ ਜੀ ਉਹਨਾਂ ਦੀ?
ਹੂੰ ਨਹੀਂ, ਉਹ ਬਤੌਰ ਉਹ ਕਹਿੰਦੇ ਕਿ ਮੁੱਖ ਮੰਤਰੀ ਦੇ ਮਦਰ ਹੋਣ ਦੇ ਨਾਤੇ ਉਹਨਾਂ ਨੂੰ ਸਿਕਿਉਰਿਟੀ ਇਹ ਦੇਣੀ ਪੈਂਦੀ ਹੈ।
ਹਾਂ, ਫਿਰ ਭਗਵੰਤ ਮਾਨ ਐ ਕਿਉਂ ਕਹਿੰਦਾ ਹੁੰਦਾ ਸੀ ਕਿ ਲੀਡਰਾਂ ਦੇ ਪਰਿਵਾਰਾਂ ਨੂੰ ਕਿਉਂ ਸਿਕਿਉਰਿਟੀ ਦਿੱਤੀ ਆ? ਫਿਰ ਉਦੋਂ ਕਿਉਂ ਰੌਲਾ ਪਾਉਂਦਾ ਸੀ?
ਹੂੰ
ਇੱਕ ਹਜ਼ਾਰ ਬੰਦਾ ਉਹਦੇ ਟੱਬਰ ਨਾਲ ਲੱਗਿਆ ਹੋਇਆ ਪੰਜਾਬ ਪੁਲਿਸ ਦਾ। ਉਦੋਂ ਦਾ ਭਗਵੰਤ ਮਾਨ ਕਹਿੰਦਾ ਸੀ ਕਿ ਜੇ ਇੰਨਾ ਡਰ ਆ ਲੋਕਾਂ ਤੋਂ ਤਾਂ ਮੁਰਗੀ ਖਾਨੇ ਖੋਲ੍ਹ ਲਓ। ਫਿਰ ਇਹਦਾ ਮਤਲਬ ਭਗਵੰਤ ਮਾਨ ਨੂੰ ਡਰ ਆ ਲੋਕਾਂ ਤੋਂ ਕਿ ਜਦੋਂ ਭਗਵੰਤ ਮਾਨ ਸਤਾਉ ਜਾਂਦਾ ਤਾਂ ਸਾਰਾ ਪਿੰਡ ਘੇਰਿਆ ਹੁੰਦਾ, ਲੋਕ ਆਪਣੇ ਘਰਾਂ ਤੋਂ ਬਾਹਰ ਨਹੀਂ ਨਿਕਲ ਸਕਦੇ, ਜਿਹੜੇ ਆਂਢੀ ਗੁਆਂਢੀ ਨੇ, ਦਸ ਦਸ ਬੰਦੇ ਖੜੇ ਹੁੰਦੇ ਨੇ ਉਹਦੇ ਕੋਠਿਆਂ ਤੇ।
ਹੂੰ ਹੂੰ ਹੂੰ।